ਹਾਂਜੀ ਹਾਂਜੀ ਹੋਇ ਨਹੀਂ ਵੇਲੇ ਆਉ ਹੋ ਗਿਆ ਰਸੂ ਜਦੋਂ ਕਿ ਤੇ ਫੋਨ ਕਰਕੇ ਵੇਲੋ ਨਾ ਫੋਨ ਵੇਟਿੰਗ ਚ ਹੀ ਹੁੰਦਾ ਉਹ ਤੈਨੂੰ ਪਤਾ ਹੈ ਮੰਤਰੀਆਂ ਨੇ ਫੋਨ ਵਾਪਸ ਆਉਂਦੇ ਆ ਹੀ ਕੀ ਕਹਿੰਦੇ ਪਾਪਾ ਜੀ ਕੋ ਕੋ ਨਹੀਂ ਪਾਪਾ ਕਦਾਂ ਢੀਗਾ ਆ ਉਹ ਹੀ ਆ ਵੀ ਐਸੇ ਫਰਕੇਗਾ ਨਾ ਮੰਮਾ ਨੂੰ ਹਾਂ ਆਇਆ ਪਰ ਇਹ ਟੈਸਟ ਆਉਣ ਕੇ ਫੇਰ ਪਤਾ ਲੱਗਦਾ ਕਜੇ ਟੈਸਟ ਨਹੀਂ ਆਇਆ ਕੱਲ ਦੇ ਉਹ ਕੋਈ ਆ ਗਿਆ ਉਹ ਸਾਲੇ ਠੀਕ ਹੈ ਜੇ ਉਹ ਠੀਕ ਆ ਤਾਂ ਹੁਣ ਗਾੜੀ ਹੋਰ ਗਾਂ ਨਹੀਂ ਗਾਂ ਤੁਰੇ ਜਾਂਦੇ ਆ ਯਾਰ ਕਿ ਕਿ ਪ੍ਰੋਬਲਮ ਕੀ ਜ਼ਿਆਦਾ ਕੀ ਕ੍ਰੀਟ ਹੋ ਰਹੀ ਆ ਲਿਵਰ ਦੀ ਇਨਫੈਕਸ਼ਨ ਆ ਰਹੀ ਆ ਯਾਰ ਹੋਰ ਕੁਝ ਜਿਹੜੀ ਵੀ ਰਿਪੋਰਟ ਹੁੰਦੀ ਆ ਉਹਦੇ ਚ ਲਿਵਰ ਦਾ ਥੋੜਾ ਬਹੁਤ ਕੁਝ ਨਾ ਕੁਝ ਆਉਂਦਾ ਉਹਦੇ ਕਾਰਨ ਸਿਰਫ ਪੇਨ ਹੁੰਦੀ ਹੋਣੀ ਆ ਕਿਉਂਕਿ ਜਦੋਂ ਇਨਫੈਕਸ਼ਨ ਹੋਵੇ ਨਾ ਉਹ ਕੁਝ ਖਾਂਦਾ ਜਦੋਂ ਕੁਝ ਖਾਂਦਾ ਲਿਵਰ 'ਚ ਕੋਈ ਵੀ ਮੂਵਮੈਂਟ ਹੋਏ ਤਾਂ ਪੇਨ ਹੋਣੀ ਹੋਣੀ ਮੇਰੀ ਗੱਲ ਸੁਣ ਬਹੁ ਜਦੋਂ ਇਨਫੈਕਸ਼ਨ ਹੋਵੇ ਨਾ ਪੇਨ ਹੁੰਦੀ ਹੁੰਦੀ ਆ ਕਿਉਂਕਿ ਮੇਰੇ ਬ੍ਰਦਰ ਤੇ ਇਨਫੈਕਸ਼ਨ ਆ ਨਾ ਉਹਦੇ ਲੀਵਰ 'ਚ ਹੀ ਵੀ ਆ ਤੇ ਉਦਾਂ ਵੀ ਉਹ ਜੋ ਕੁਝ ਵੀ ਖਾਂਦਾ ਉਹਦੇ ਪੇਨ ਹੁੰਦੀ ਹੈ ਵੱਡੇ ਦੀ ਦੁੱਖ ਦੀ ਉਹ ਦਾ ਜੋ ਮੈਸੇਜ ਕੀ ਡਈਆ ਕਰਨੀ ਮੈਂ ਮੈਸੇਜ ਕਰਨ ਦਈ ਹਾਂ ਕਿ ਮੈਂ ਹੱਲੇ ਨਹੀਂ ਚੈੱਕ ਕਰਨਾ ਜਿੱਦ ਤੱਕ ਸਮਝ ਲਾਂਗੇ ਉਦੋਂ ਚੈੱਕ ਕਰਾਂਗੇ ਉਹ ਵੀ ਚੈੱਕ ਕਰ ਲਾਂਗੇ ਹੁਣ ਤੇ ਕੱਲ ਕਰਨਾ ਸੀ ਤੁਹਾਡਾ ਲੈ ਜੀ ਫਿਰ ਇਹ ਤੇ ਅੱਜ ਫੇਰ ਆ ਗਈ ਹੈ ਹੱਲੇ ਹੁਣ ਮੈਨੂੰ ਮੈਂ ਪੁੱਛਿਆ ਸੀ ਨਾ ਉਹ ਕਹਿੰਦੇ 7-8 ਦਿਨ ਬਾਅਦ ਚੈੱਕ ਕਰਿਓ ਇਦੇ ਵਿੱਚ ਕੁਛ ਨਹੀਂ ਆਉਂਦੀ ਕੋਈ ਫਾਇਦਾ ਨਹੀਂ ਹੈਗਾ ਜੇ ਚੈੱਕ ਵੀ ਕਰ ਲੋਗੇ ਕੁਛ ਨਹੀਂ ਪਤਾ ਲੱਗਣਾ ਤਾਂ ਕਰਕੇ ਕਹਿੰਦੀ ਆ 7-8 ਦਿਨ ਬਾਅਦ ਚੱਕਰ ਕਰਨਾ ਚੰਗਾ ਪਰ ਯਾਰ ਇਹਨਾਂ ਨੂੰ ਫਾਂਪੂਗੇ ਕਿੱਥੇ ਇੱਕ ਟੋਸ ਗਾ ਇੱਕ ਟੋਸ ਗਾ ਤੇ ਜੀ ਕਰਿਆ ਕੀ ਆ ਕੀ ਸਾਭਣੀ ਆਪਣੇ ਘਰ ਸੱਚ ਤੇ ਯਾਰੋ ਫੋਲ ਤਲਾਸ਼ੀ ਕਰ ਲੈਂਦੀ ਕਦੀ ਕਦੀ ਰੋ ਕੋ ਥੋੜੀ ਨਾ ਥਾਮਾ ਲਾਉਣ ਨੂੰ ਲਗਾ ਲਾ ਕੇ ਦੇਖੇ ਕਿੱਥੇ ਲਗਾਉਣਾ ਵਾਣਾ ਜੱਡ ਲੈ ਤੇਰੇ ਇਹ ਟਿਕਟ ਤੇ ਮਨ ਫਲ ਫਲਿਵਰਾ ਤਾਂ ਮਰਤ ਨੂੰ ਲਾ ਦੇਣੀ ਹੁੰਦੀ ਹੈ ਯਰ ਉਹ ਫਲਕ ਜੋ ਲੋਨ ਨਹੀਂ ਫਟਤ ਨਾ ਫਟ ਲਾਈ ਦੀ ਜਾਉ ਤਾਂ ਨਹੀਂ ਕੋਸ਼ਿਸ਼ ਵਿੱਚ ਫਟਾ ਲੱਗਣਾ ਹਈ ਨਾ ਅਸੇ ਤੁਮ ਕੋਈ ਨਹੀਂ ਉੱਦਣੀ ਨਹੀਂ ਅੱਜ ਹੋਨੇਗਾ ਅੱਛਾ ਜਦੋਂ ਮੈਂ ਕਿਹਾ ਇਹ ਤਾਂ ਖਾਣ ਨੂੰ ਔਰ ਯਾਰ ਨੀਂਦਾ ਹੀ ਹੀ ਭੈਣ ਚੂੜੋ ਹੋ ਗਿਆ ਲਫਿਰ ਤੈਨੂੰ ਪਤਾ ਹੋਵੇ ਕਿੰਨਾ ਮੂਡ ਖਰਾਬ ਹੋਇਆ ਹੈਗਾ ਮੇਰਾ ਮਾਹੀ ਵੀ ਮੂਡ ਹੀ ਖਰਾਬ ਰਹੀਦਾ ਪਤਾ ਨਹੀਂ ਯਾਰ ਪਤਾ ਨਹੀਂ ਕਿਉਂ ਕਿ ਤਸੀਂ ਤੇ ਇੱਕ ਕੰਮ ਗੰਦੇ ਕਰਾਉਂਦੇ ਹੋ ਕਿੰਨੇ ਕਰਾਉਂਦੇ ਹਮ ਇਕੇ ਦਮ ਮੜਿਆ ਇੱਧਰ ਉੱਧਰ ਟੱਛ ਗਿਆ ਸਮਝ ਮੈਂ ਉਹ ਦੱਪੇ ਗਿਆ ਨਾਲ ਜਦੋਂ ਤੁਸੀਂ ਉਹ ਆ ਜੈਨ ਕੀ ਵਤ ਲੂ ਕੀ ਆਕਾਸ਼ ਹੋ ਰਿਹਾ ਕਿ ਕੀ ਹੁੰਦਾ ਉਹ ਕਦੇ ਵੀ ਲਾਈ ਕਦ ਲਈ ਲਈ ਉਹਨਾਂ ਨੂੰ ਫਰਕ ਪੈਂਦਾ ਅੰਦੇ ਲਾ ਕੇ ਫੋਣੀ ਚੈਦੀ ਆ ਕੀ ਫਰਕ ਪੈਂਦਾ ਉਹਨਾਂ ਨੂੰ ਵੱਡੇ ਹੁੰਦੇ ਆ ਮੈਂ ਅਗੇ ਲਾ ਕੇ ਨਹੀਂ ਫੋਣੀ ਅਗੇ ਮੈਂ ਉੱਦੇ ਪਾਕਿਸਤਾਨੀ ਸੀ ਫਿਰ ਉਹ ਤੁਹਾਨੂੰ ਆਦੇ ਤਾਂ ਫੇਈ ਮੈਂ ਨਹੀਂ ਕਦੀ ਉਤਾਰ ਕੇ ਸੁੱਤੀ ਇਹ ਮੈਨੂੰ ਦੀਦੀ ਦੱਸੰਦੇ ਇਹ ਕਲਦੀਪ ਕਹਿੰਦੇ ਮੈਂ ਉਹਨਾਂ ਨੂੰ ਕਹਿੰਦੀ ਨਾ ਦੀਨ ਨਹੀਂ ਬ੍ਰੈਸਟ ਵੱਡੀ ਉਹਨਾਂ ਦੀ ਬਹੁਤ ਜ਼ਿਆਦੀ ਫਰਕ ਬਹੁਤ ਜ਼ਿਆਦੀ ਕਿ ਉਹਨਾਂ ਨੂੰ ਕਹਿੰਦੇ ਆ ਥੋੜੇ ਕ ਮਨੋ ਦੇ ਦੋ ਮੇਰੇ ਤੇ ਛੋਟੇ ਛੋਟੇ ਕਹਿੰਦੇ ਕਹਿੰਦੇ ਜੇ ਵੱਡੇ ਕੰਨੇ ਤਾਂ ਦਾ ਲਾ ਕੇ ਸੌ ਜਾ ਕਰ ਜਦੋਂ ਨੀਂ ਨੀ ਨਾ ਹਨਾ ਔਇਲ ਲੇਨ ਡਾਇਣਾ ਫਿਰ ਹੁੰਦਾ ਉਹਨੂੰ ਕੱਚਾ ਕਰਕੇ ਨਾ ਐ ਮਤਲਬ ਇਹਦੇ ਉੱਪਰ ਗੋਲ ਗੋਲ ਮ사ਜ ਕਰਨ ਨਾ ਕੀ ਕਰਿਆ ਕਰ ਕੀ ਕਰਕੇ ਇਹ ਆ ਰਹੇ ਕਹਿੰਦੇ ਰਾਤ ਨੂੰ ਜਦੋਂ ਸੌਂਨੀ ਆ ਬਰਾ ਉਤਾਰ ਕੇ ਕਰ ਠੀਕ ਆ ਤੇ ਚਿਹਰੇ ਜਦੋਂ ਨਹਾਣਾ ਹੁੰਦਾ ਵਾ ਹਨਾ ਤੇਲ ਲੈ ਕੇ ਨਾ ਥੋੜਾ ਜਿਹਾ ਉਹਨੂੰ ਕੱਚਾ ਕਰਕੇ ਪਾਣੀ ਪਾ ਕੇ ਵਿੱਚ ਮਤਲਬ ਤੇ ਇਹਦੇ ਉੱਪਰ ਮਤਲਬ ਗੋਲ ਗੋਲ ਮ사ਜ ਆਕੇ ਤੇ ਫਿਰ ਇਹ ਇਹਨਾਂ ਦੀ ਗਰੋਥ ਜਲਦੀ ਵਧੂਗੀ ਉਹ ਤਾਂ ਸੰਦੇ ਹੀ ਮੈਨੂੰ ਮੈਂ ਮੈਂ 2 ਕੁ ਦਿਨ ਹੀ ਹੋਏ ਹੈ ਜੇ ਦੱਸਾਂ ਨਾ ਮੈਂ ਉਤਾਰ ਦੇ ਨਹੀਂ ਪਰ ਮ사ਜ ਨਹੀਂ ਮੈਂ ਕੀਤੀ ਹੋਣੀ ਹਿੰਦੀ ਵਰਤੋ ਸਹੀ ਕਿ ਕੋਈ ਸੁਰਸਰ ਇੱਕ ਜਲਦੀ ਹੁੰਦੀ ਨਾ ਹੁੰਦੀ ਕਿ ਨਾ ਛੇਤੀ ਛੇਤੀ ਆਸ਼ਮ ਚਲੇ ਗਿਓ ਹਨਾ ਮ사ਜ ਕਰਨ ਤੇ ਵੀ ਅੱਧਾ ਘੰਟਾ ਚਾਹੀਦਾ ਪਰ ਲਿਆ ਪਰ ਵੀ ਨਹੀਂ ਸਰੀਰ ਦੀ ਐਡਜਸਟ ਕਰਣ ਨਹੀਂ ਕਰਣ ਤਾਂ ਕੋਈ ਨਹੀਂ ਦਈ ਸਰ ਜੀ ਨਹੀਂ ਕਰਦਾ ਦੇਖਦੀ ਇੱਕ ਵਾਰ ਕਰਕੇ ਫਿੰਟਾ ਫਰਕਾ ਹਨਾ ਹੋਰ ਹਰ ਇੱਕ ਤੇ ਆਏ ਉਸ ਵਾਂਹੀ ਵਧਦਾ ਜਾਂਦਾ ਉਹਨੂੰ ਪਤਾ ਨਹੀਂ ਕਿਛੇ ਦਾ ਹੈ ਦਾ ਹੀ ਹੋਇਆ ਨਹੀਂ ਵਸੇਰ ਕਿ ਦੁੱਜੇ ਨੂੰ ਵੀ ਪਿਆ ਫਰਕ ਥੋੜਾ ਇਕਵਲ ਹੁੰਦੇ ਜਾਂਦੇ ਆ ਉਹਦੇ ਚ ਜਿਹੜਾ ਵਟਾਉਂਦੇ ਉਹਦੇ ਚ ਗਿਲਤੀ ਹੈ ਨਾ ਗਿਲਤੀ ਤੇ ਕਰਕੇ ਵਧਣ ਦੇਵਾ ਇਹ ਤੇ ਚਣੀ ਹੈਗੀ ਆ ਆ ਜਿਹੜਾ ਹੈਗਾ ਰਾਈਟ ਸਾਈਡ ਵਾਲਾ ਇਹ ਤੇ ਨਹੀਂ ਹੈਗੀ ਉਹਦੇ ਚ ਹੈ ਗਿਆ ਮਤਿਆਂ ਪੇਨ ਕਰ ਕਰਕੇ ਵਧਦਾ ਉਹ ਦੇਖ ਫੇਨ ਦੀ ਉਹ ਵਾਧਦਾ ਹੈ एक्चुअली ਸਜੇਸ਼ਨ ਹੀ ਹੈਗੀ ਸਰ ਮਟੂ ਮਟਕੇ ਹੋਰ ਹੋਰ ਦੱਸੋ ਤਾਂ ਮੈਂ ਕਿੰਨੀਆਂ ਗੱਲਾਂ ਦਾ ਦੇ ਲਈ ਕੋਈ ਨਹੀਂ ਦੱਦੇ ਜੀ ਬਸ ਹੋਰ ਸਹੀ ਹੈ ਹੈ ਕਿ ਹੈ ਕਿ ਕੁਛ ਨਹੀਂ ਯਾਦ ਕੀ ਰਹੀ ਸੀ ਮੇਰੇ ਜੀ ਲਬਸਟਰੀ ਨਹੀਂ ਕਰਨਾ ਹਾਂ ਪਬਜੀ ਨਹੀਂ ਕਰਦਾ ਕਿਉਂ ਹਨਾ ਕੀ ਨਹੀਂ ਕਿਤਾ ਕਿਤਾ ਨਹੀਂ ਕਿਉਂ ਨਹੀਂ ਯਾ ਮੈਂ ਚਾਹਤਾ ਹਾਂ ਨਹੀਂ ਹਾਂ ਪਰ ਫਾਰਵਰਡ ਹੈ ਸਾਡੀ ਰਾਤ ਚੰਗੀ ਤਾਂ ਸਾਡੀ ਰਾਤ ਕਰਨਾ ਕਿ ਜਰਗਾ ਬੋਗੀ ਕਰਾ ਸਾਡੀ ਰਾਤ ਕਰਨਾ ਹਾਂ ਫੰਟੂ ਮੈਂਟਲੀ ਨਹੀਂ ਜੇ ਤਾਂ 2-2 3-3 ਮਿੰਟ ਕਰਦੇ ਉਦਾਂ ਨਹੀਂ ਜ਼ਿਆਦਾ ਟਾਈਮ ਜ਼ਿਆਦਾ ਟਾਈਮ ਹੀ ਕਰ ਹੂੰ ਜਿੱਦਾਂ ਤਾਂ 2 ਮਿੰਟ ਕਰਕੇ ਹਟ ਜਾਂਦੇ ਉਦਾਂ ਨਹੀਂ ਕਰਨਾ ਹੈ ਰਕੀ ਖਰ ਮੋਰ ਤੋਂ ਕਿਉਂ ਇੰਨੇ ਜਲਦੀ ਕਿਉਂ ਹਟ ਜਾਂਦੇ ਹੋ ਤੇ ਯਾਰ ਜਦੋਂ ਮੈਂ ਨਹੀਂ ਖੁਸ਼ ਹਾਂ ਕੋਈ ਗਲਤ ਚੀਜ਼ ਨਹੀਂ ਕਰਦਾ ਪਰ ਮੈਂ ਪਰ ਮਾਰ ਨਹੀਂ ਆਏ ਲਿਆ ਮੈਂ ਦਊਗੀ ਤੈਨੂੰ ਪਰ ਇੱਕ ਘੰਟਾ ਦੀਦੀ ਕਹਿੰਦੇ ਇੱਕ ਮਹੀਨਾ ਪਹਿਲਾਂ ਖਾਣੀ ਪਿੰਦੀ ਕਲਦੀਪ ਕੋਈ ਨਹੀਂ ਬਤਾਤੇ ਜਾਂਦਾ ਉਹਨੂੰ ਮੈਂ ਦੱਤੀਆਂ ਨਾ ਤੁਹਾਨੂੰ ਕੰਨਵਾ ਪੁੱਛਿਆ ਹੀ ਨਾ ਮੈਂ ਕਿਹਾ ਜਦੋਂ ਤੁਸੀਂ ਕਰਦੇ ਏ ਕਿ ਤੱਕ ਨਹੀਂ ਮੈਂ ਚੰਦੇ ਹਾਂ ਪਰ ਫਿਰ ਕਲਦੀਪ ਜੀ ਕਲਦੀਪ ਜੀ ਲੋਹਿਆ ਜੀ ਦਾ ਫਰੈਂਡ ਘਰੇ ਆਉਂਦਾ ਹੁੰਦਾ ਕਰ ਨਹੀਂ ਆਉਂਦਾ ਹੈਗੀ ਉਹ ਸਹੀਆ ਮੈਂ ਪੁੱਛਿਆ ਹੀ ਨਾ ਕਿ ਉਹਨੇ ਹੋਣਾ ਉਹ ਕਿਨੇ ਨੇ ਫਿਰ ਤਾਂ ਫਿਰ ਤਾਂ ਇਹ ਨਾ ਬੱਚੇ ਵਾਲਾ ਸਰਵਾਤਾ ਨਹੀਂ ਤੇ ਮਿਲਿਆ ਕਿੰਨੇ ਆਪਾ ਜਿਤਨੇ ਮਿਲੇ ਆ ਉਹ ਤੋਂ ਇੱਕ ਦਿਨ ਪਹਿਲਾਂ ਮਿਲੇ ਹੋ ਮੈਂ ਦੱਸ ਕਿ ਕਿਵੇਂ ਆਇਆ ਫਿਰ ਕਿਦਾਂ ਕੀਤਾ